Hello guys, welcome to my new vlog. ਸਵਾਗਤ ਕਰਦਾ ਨਵੇਂ ਵਲੌਗ ਦੇ ਵਿੱਚ। ਤੇ ਚੈੱਕ ਕਰੋ ਕੈਸਟ, ਜਿਹੜੀਆਂ ਪਰਾਲੀਆਂ, ਉਹ ਪਰਾਲੀਆਂ ਕਹਿੰਦਾ, ਪੁਰਾਣੀਆਂ ਡੱਕਾਂ ਵਿੱਚ ਚੱਲਦੀਆਂ, ਟੇਪ ਰਿਕਾਰਡਾਂ ਵਿੱਚ ਚੱਲਦੀਆਂ ਸੀ। ਘੱਟੋ ਘੱਟ ਅੱਜ ਮੇਰੇ ਹਿਸਾਬ ਨਾਲ ਪੰਦਰਾਂ ਪੰਦਰਾਂ ਸਾਲਾਂ ਬਾਅਦ ਵੇਖੀ ਹੋਣੀ ਮੈਂ ਇਹ। ਪਹਿਲਾਂ ਵੇਖੀ ਮੈਂ ਚੱਲਦੀ ਵੇਖੀ ਕਿ ਟੇਪ ਰਿਕਾਰਡ ਦੇ ਵਿੱਚ, ਮੇਰੇ ਮਾਮੇ ਕੋਲ ਟੇਪ ਰਿਕਾਰਡ ਹੁੰਦੀ, ਉਹ 'ਚ ਵੇਖੀ ਹੈ, ਤੇ ਸਾਡੇ ਚਾਚੇ ਕੋਲ ਹੁੰਦੀ ਟੇਪ ਰਿਕਾਰਡ, ਉਹ 'ਚ ਵੇਖੀ ਸੀ ਮੈਂ ਜਾਂ ਚੱਲਦੀ ਇਹ ਕੈਸਟ। ਇੱਕ ਹੁੰਦਾ ਸੀ ਡੈਕ ਹੁੰਦਾ ਉਹਨਾਂ ਕੋਲ, ਉਹਦੇ ਵਿੱਚ ਚੱਲਦੀਆਂ ਵੇਖੀਆਂ ਕੈਸਟਾਂ, ਐਰੋ ਪਾ ਦੇਣੀ, ਚੱਲੀ ਜਾਣੀ ਤੇ ਉਹਨੂੰ ਘੁਮਾ ਕੇ ਦੂਜੇ ਰੋ ਕਰ ਦੇਣੀ ਇਦਾਂ, ਤੇ ਉਹਦੇ ਗਾਣੇ ਚੱਲਣੇ।
ਉਹ ਕਾ ਟੇਪ ਜਿਹੀ ਹੁੰਦੀ ਸੀ ਏਡੀ ਕੁ ਜਿਹੜੀ।
ਟੇਪ ਹੁੰਦੀ ਸੀ ਨਿੱਕੀ ਜੀ ਉਦੋਂ, ਇਹਨਾਂ ਦਾ ਜ਼ਮਾਨਾ ਸੀ। ਹੁਣ ਟੇਪ ਤੇ ਹੱਥ ਲੋਕੀ ਫੋਨ ਫੋਨ ਆ ਪੂਰਾ ਪੂਰਾ, ਟੀਵੀ ਲਾ ਲਓ ਹੱਥਾਂ 'ਚ, ਸਾਰਾ ਕੁਛ ਹੀ ਵੀ ਸਾਰੇ ਕੰਮ ਇੱਕ ਫੋਨ ਕਰਨ ਡਿਆ। ਉਹਦੇ ਬਸ ਟੇਪ ਰਿਕਾਰਡ ਹੀ ਇਕੱਲਾ।
ਆਹੋ, ਹੁਣ ਕੰਪਿਊਟਰ ਕੰਪੈਟਰ ਵੀ ਸਾਰਾ ਇੱਕੋ ਹੋਈ ਜੀ ਆ।
ਹਾਂ, ਤੇ ਹੁਣ ਇੱਕੋ ਹੀ, ਉਦੋਂ ਟੇਪ ਰਿਕਾਰਡ ਹੀ ਇਕੱਲੀ ਇੱਕ ਹੁੰਦੀ ਤੇ ਆ ਕੈਸਟ ਵਿੱਚ ਪਾ ਲੈਣੀ। ਇਹ ਸਾਡੇ ਕੋਲ ਕੈਸਟ ਨਹੀਂ, ਸਾਡੇ ਕੋਲ ਨਾ ਮਰੂਤੀ ਹੁੰਦੀ ਸੀ ਕਾਰ ਅੱਠ ਸੌ, ਚੁੱਪ ਨਹੀਂ, ਸਾਡੇ ਕੋਲ ਮਰੂਤੀ ਹੁੰਦੀ ਸੀ ਅੱਠ ਸੌ, ਤੇ ਉਹਦੇ ਵਿੱਚ ਵੀ ਅਸੀਂ ਲਾਉਂਦੇ ਹੁੰਦੇ ਸੀ ਇੱਦਾਂ ਦੀਆਂ ਟੇਪ ਆਹ ਕੈਸਟਾਂ। ਉਹਦੇ ਵਿੱਚ ਹੁੰਦਾ ਸੀ, ਡੈਕ ਹੁੰਦਾ ਸੀ ਨਾ, ਉਹਦੇ ਵਿੱਚ ਲਾ ਜਾਂਦੇ ਹੁੰਦੇ ਸੀ ਜਦੋਂ, ਤੇ ਉਹਦੇ ਚ ਲਾਉ।
ਹੂੰ।
ਡੈਡੀ ਡੈਡੀ ਨੇ ਲਈ ਕਾਰ, ਉਹ ਉਹ ਲਈ ਮੇਰੇ ਖਿਆਲ ਉਦੋਂ ਅੱਜ ਤੋਂ ਇਸ ਨੂੰ ਪੰਦਰਾਂ ਸੋਲਾਂ ਸਾਲ ਪਹਿਲਾਂ ਦੀ ਗੱਲ ਹੈ, ਪੰਦਰਾਂ ਹਾਂ ਪੰਦਰਾਂ ਸੋਲਾਂ, ਇਹ ਵੀ ਨਿੱਕਾ ਜਿਹਾ ਸੀ।
ਮੈਂ ਤਾਂ ਨਿੱਕਾ ਜਿਹਾ।
ਤੇ ਉਹਦੇ ਲਈ ਪੈਂਤੀ ਕਿ ਪੰਤਾਲੀ ਹਜ਼ਾਰ ਦੀ ਹੁਣ ਲਈ ਸੀ ਨਾ ਉਹ,
ਪੈਂਤੀ ਹਜ਼ਾਰ ਦੀ ਖਣੀ।
ਪੈਂਤੀ ਹਜ਼ਾਰ ਦੀ ਲਈ ਮੇਰੇ ਖਿਆਲ ਉਹ ਮਰੂਤੀ, ਬੜੀ ਵਧੀਆ ਸੀ। ਉਦੋਂ ਅਸੀਂ ਨਿੱਕੇ ਹਾਂ ਤੇ ਚਲੋ ਹੁਣ ਨਹੀਂ ਹੈਗੀ ਇਹ ਟਾਈਮ, ਆਪਾਂ ਫੇਰ ਲਵਾਂਗੇ ਹੁਣ, ਮਹਾਰਾਜ ਕਰੇ ਕਿਰਪਾ ਤੇ ਚੈਨ ਕੀ ਪਤਾ ਕਰੇ ਕਿਰਪਾ ਮਹਾਰਾਜ। ਫੋਰਚੂਨਰ ਫੋਰਚੂਨਰ ਹੀ ਨਾ ਲੈ ਗਏ ਜਾਂ ਥਾਰ ਹੀ ਨਾ ਲੈ ਆਈਏ ਉਹਨੇ, ਉਹ ਉਹਦੀ ਰਜਾ ਵਾ, ਜੋ ਉਹਨੇ ਦੇਣਾ ਉਹ ਦੇਣਾ, ਉਹ ਤੋਂ ਵੱਧ ਕੇ ਕੁਛ ਮਿਲਣਾ ਨਹੀਂ, ਨਾ ਤੋਂ ਘੱਟ ਕੁਛ ਮਿਲਣਾ। ਬਾਕੀ ਅਸੀਂ ਤੁਹਾਨੂੰ ਇਹ ਚੀਜ਼ ਵਿਖਾਉਣਾ ਮੈਂ, ਵੇਖੋ ਇਹਨਾਂ ਦਾ ਵੀ ਜ਼ਮਾਨਾ ਸੀ ਤੇ ਜ਼ਮਾਨਾ ਲੰਘ ਗਿਆ, ਟਾਈਮ ਲੰਘ ਗਿਆ, ਹੁਣ ਕੋਈ ਨਹੀਂ ਪੁੱਛਦਾ ਇਹਨਾਂ ਨੂੰ।
ਇੱਕ ਟਾਈਮ ਮੈਮਰੀ ਕਾਰਡ ਵੀ ਪੈਂਦੇ ਹੁੰਦੇ ਫੋਨਾਂ 'ਚ, ਉਹਨਾਂ ਦਾ ਬੜਾ ਜੁਰਿਆ ਸੀ ਮੈਮਰੀ ਕਾਰਡ 'ਚ ਪਾ ਲੈਣਾ ਤਾਂ ਚੱਲਣ ਦੇ।
ਹਾਂ, ਸਹੀ ਗੱਲ। ਉਹ ਤੋਂ ਬਾਅਦ ਮੈਮਰੀ ਕਾਰਡ ਆ ਗਏ। ਮੈਮਰੀ ਕਾਰਡ ਚਲੋ ਹੁਣ ਵੀ ਯੂਜ਼ ਕਰਦੇ, ਪਰ ਲੋਕੀ ਬਹੁਤ ਘੱਟ ਹੋ ਗਏ ਆ।
ਨਹੀਂ, ਹੁਣ ਨਹੀਂ, ਹੁਣ ਵੈਸੇ ਹੀ ਫੋਨ ਦੀ ਮੈਮਰੀ ਹੁੰਦੀ ਬੰਦੇ ਦੀ, ਆਮ ਬੰਦੇ ਲਈ ਇਨਫ ਹੁੰਦੀ ਆ।
ਫੋਨ ਦੀ ਮੈਮਰੀ ਬਹੁਤ ਜ਼ਿਆਦਾ ਹੁੰਦੀ ਹੈ। ਹਾਂ, ਕੈਮਰੇ ਕੂਮਰੇ 'ਚ ਪਾਉਣਾ ਪੈਂਦਾ ਮੈਮਰੀ ਕਾਰਡ, ਤੇ ਉੱਦਾਂ ਨਹੀਂ ਜ਼ਿਆਦਾ ਹੁਣ ਖਾਸ ਨਹੀਂ ਰਹਿ ਗਿਆ ਮੈਮਰੀ ਕਾਰਡ ਦਾ ਕੰਮ ਇੱਦਾਂ। ਹੁਣ ਫੋਨ ਹੀ ਇੰਨੇ ਆ ਗਏ ਵੱਡੇ ਵੱਡੇ ਵੀ ਪੰਜ ਸੌ ਬਾਰਾਂ ਜੀ ਬੀ ਤੇ ਨੋਰਮਲ ਹੀ ਹੈਗੀ ਲੋਕਾਂ ਦਾ ਹਨਾ ਹਰੇਕ ਫੋਨ ਵਿੱਚ। ਬਾਕੀ ਬਾਕੀ ਆਈਫੋਨ ਦੇ ਵਿੱਚ ਹੁਣ ਟੂ ਟੀ ਬੀ ਕਰਤਾ ਵਾ, ਬੜਾ ਤਗੜੀ ਦੇਤੀ ਉਹਨਾਂ ਦੇ ਵਿੱਚ ਮੈਮਰੀ ਉਹਦੀ। ਚਲੋ ਠੀਕ ਹੈ, ਮੈਂ ਇਹੋ ਵਿਖਾਉਣਾ ਸੀ ਵੀ ਚੈੱਕ ਕਰੋ ਅੱਜ ਦਾ ਕਿੰਨਾ ਮਤਲਬ ਵੀ ਪੁਰਾਣੀ ਯਾਦ ਹੀ ਹੈ ਕਿ ਵੀ ਕਿ ਕੋਈ ਨਹੀਂ, ਇਹ ਤੇ ਵੀ ਬਣਾਵਾਂ ਕੋਈ ਵੀਡੀਓ ਕੋਈ ਬਣੀ ਦੇ ਇਹਨਾਂ ਚੀਜ਼ਾਂ ਤੇ ਵੀ। ਚਲੋ ਮਿਲਦੇ ਹਾਂ ਬਾਅਦ 'ਚ, ਕਰਦੇ ਹਾਂ ਵਲੌਗ ਇਹਦਾ ਕੰਟੀਨਿਊ। ਤੇ ਨੂਰ ਸਾਡੇ ਘਰੇ ਸਵੇਰੇ ਆਈ ਤੜਕੇ ਦੀ। ਹਾਂ, ਸਤਿ ਸ੍ਰੀ ਅਕਾਲ ਬੁਲਾ, ਸਤਿ ਸ੍ਰੀ ਅਕਾਲ ਬੁਲਾ, ਹੈਂ,
ਹਾਜੀ ਲਾਵਾਤੀ ਵਾਤੀ ਆਵਾ।
ਸਤਿ ਸ੍ਰੀ ਅਕਾਲ ਬੁਲਾ।
ਹਾਜੀ ਦਾ ਬੁੱਲਿਆ ਵਾ।
ਕਿਦੋਂ ਬੋਲਿਆ ਤੂੰ?
ਹਾਜੀ ਦਾ
ਆਓ ਕੀ ਲੈ ਕੇ, ਪੱਖੇ ਲੈ ਕੇ ਆਈ, ਰੋਟੀਆਂ ਰਾਟੀਆਂ ਸਾਰਾ ਕੁਝ ਨਾਲ ਹੀ।
ਆਹ।
ਆ ਵੀ ਇਹੋ ਲੈ ਕੇ ਆਈ ਸੀ, ਇਹਦੇ ਬੈਗ ਚ ਨਿਕਲੀ ਟੇਪ ਰਿਕਾਰਡ। ਆ ਟੇਪ ਰਿਕਾਰਡ ਦੀ ਮਤਲਬ ਵੀ ਕੈਸਟ।
ਉਹ ਚੋਕਾ ਚਾਕਾ ਰੱਖਦਾ ਕਰਾਂਗੇ ਜਦੋਂ ਆਪਣੇ ਆ ਪੌੜੀ ਪੌੜੀ ਚੜ੍ਹ ਗਈ ਆ ਗਈ ਓਏ।
ਹੂੰ। ਸੋ ਗਾਇਸ, ਪਾਣੀ ਪੀਣ ਡੀਆਂ, ਪਾਣੀ ਤਰੌਂਕਣ ਦਾ ਫਾਇਦਾ ਤਾਂ ਹੈਗਾ, ਬਾਹਰ ਪਾਣੀ ਤਰੌਂਕਿਆ। ਚਲੋ ਇਹ ਵੀ ਜਾਨਵਰ ਪਾਣੀ ਪੀਣ ਦੇ ਵਿੱਚ ਜਿਹੜਾ ਬਚਿਆ ਰੁਕਿਆ ਪਾਣੀ। ਆਹ ਅਸੀਂ ਕੁੱਤਿਆਂ ਲਈ ਰੱਖਿਆ ਸੀ, ਆਹ ਉਹਨਾਂ ਲਈ। ਅਸੀਂ ਖਲੋਤੇ ਹਾਂ ਬਾਹਰ, ਮੈਂ, ਡੈਡੀ ਤੇ ਇੰਦਰ।
ਚਲੋ ਗਾਇਸ,
ਅਸੀਂ ਹੁਣ ਇਹ ਚੈੱਕ ਕਰਨਾ ਵੀ ਇੱਕ ਲੈਵਲੀਅਰ ਮਾਈਕ ਤੇ ਆਮ ਮਾਈਕ ਵਿੱਚ ਕੀ ਫਰਕ ਹੈ, ਡਿਫਰੈਂਸ ਕੀ ਆ, ਕਿਉਂਕਿ ਅਸੀਂ ਮੰਗਾਏ ਨਾ ਮਾਈਕ ਹੁਣ ਦੂਜੇ ਕਿਹੜੇ ਹੋਲੀਲੈਂਡ ਲਾਰਕ ਐਮ ਟੂ, ਉਹ ਮੰਗਵਾਏ ਮਾਈਕ, ਤੇ ਅਸੀਂ ਉਹ ਚੀਜ਼ ਵੇਖਣੀ ਵੀ ਉਹਨਾਂ ਵਿੱਚ, ਉਹਦੇ ਵਿੱਚ ਲਿਖੇ, ਉਹਦੇ ਵਿੱਚ ਆਪਸ਼ਨ ਹੈਗੀ ਨਾ ਇੱਕ ਲੈਵਰੀ ਲੈਵਲੀਅਰ ਲੈਵਰੀਅਰ ਕੀ ਲੈਵਲੀਅਰ ਲੈਵਲੀਅਰ ਆਪਸ਼ਨ ਜਿਹੜੀ ਉਹ ਵਧੀਆ ਨਾ ਨਾਮ ਹਾਈ ਕੁਆਲਿਟੀ ਇਹਦੀ।
ਲੈਵਲ ਲੈਵਲੀਅਰ ਆਪਸ਼ਨ ਲੈਵਲੀਅਰ ਨਾ ਹੁੰਦਾ ਵੀ ਲੈਵਲੀਅਰ ਹਾਈ ਕੁਆਲਿਟੀ ਵਾਲੇ।
ਇਹ ਵੇਖਣਾ ਵੀ ਕੀ ਡਿਫਰੈਂਸ ਹੁੰਦਾ ਆਮ ਮਾਈਕ ਨਾਲ ਤੇ ਉਹਦੇ ਵਿੱਚ ਕੀ ਫਰਕ ਆ। ਬਾਕੀ ਸਾਨੂੰ ਲੋੜ ਨੀਡ ਹੀ ਉਹਦੀ, ਕਿਉਂਕਿ ਚੰਗੇ ਲਵੈਲੀਅਰ ਹੈ, ਹਾਂ, ਕਿਉਂਕਿ ਸਾਨੂੰ ਨੀਡ ਹੀ ਉਹ ਚੀਜ਼ ਦੀ, ਤਾਂ ਕਰਕੇ ਅਸੀਂ ਮੰਗਵਾਏ ਮਾਈਕ ਅੱਜ। ਚਲੋ ਹੈਗੇ ਚਲੋ ਕਾਫੀ ਮਹਿੰਗੇ ਹੀ ਆ, ਪਰ ਇਹ ਵੀ ਸਾਨੂੰ ਨੀਡ ਉਹਦੀ ਚੀਜ਼ ਦੀ, ਸਾਨੂੰ ਜ਼ਰੂਰਤ ਜੇ ਚੌਵੀ ਘੰਟੇ ਉਹਦੀ ਰਹਿੰਦੀ ਹੈ ਉਹ ਚੀਜ਼ਾਂ ਦੀ, ਸਾਨੂੰ ਮੰਗਵਾਉਣੇ ਪੈਣੇ, ਮੰਗਾਏ ਆ, ਇਨਵੈਸਟ ਕਰਨਾ ਸਾਡੇ ਲਈ ਜ਼ਰੂਰੀ। ਬਾਕੀ ਹੁਣ ਅਸੀਂ ਬਾਹਰ ਖਲੋਤੇ ਆ ਤਿੰਨੇ ਜਣੇ, ਉੱਦਾਂ ਗੱਲਾਂ ਬਾਤਾਂ ਕਰਨੇ ਆ, ਬਾਕੀ ਸੈਰ ਸੂਰ ਕਰਨ ਜਾਵਾਂਗੇ ਰੋਟੀ ਖਾ ਕੇ। ਤੇ ਹੁਣ ਮਾੜਾ ਅਨੁਪਮਾ ਵਾਲਾ ਆਉਣਾ ਸ਼ੋਅ ਸਾਡੇ ਜ਼ਿਆਦਾ ਖਾਸ ਸਾਡੇ ਘਰ 'ਚ ਉਹ ਚੱਲਣ ਡਿਆ ਹੁੰਦਾ ਜਾਂ ਜੇਠਾ ਲਾਲ ਦੋ ਸ਼ੋਅ ਹੀ ਆ, ਅਸੀਂ ਉਹ ਵੇਖ ਕੇ ਐਪੀਸੋਡ ਤੇ ਫੇਰ ਹੀ ਜਾਂਦੇ ਆ ਬਾਹਰ ਸੈਰ ਸੂਰ ਕਰਨ। ਤੇ ਉਹਦਾ ਅੱਜ ਆਰਡਰ ਕਰਤੇ ਆ ਤੇ ਵੀਰਵਾਰ ਤੱਕ ਆ ਜਾਣੇ ਮੈਂ ਆਪਣੇ, ਸ਼ਨੀਵਾਰ ਅਸੀਂ ਵੀਡੀਓ ਬਣਾਉਣੀ ਉਹਨੇ ਚਲੋ ਆ ਜਾਣੇ ਆਪਣੇ ਆਪ ਦੇ ਮੈਂ ਹੁਣ।
आम माइक बड़ा होता है, हाथ में या स्टैंड पर रखते हैं, गायन स्टूडियो रिकॉर्डिंग के लिए अच्छा है। लेवेलियर माइक छुपाकर वक्ता की निकट की आवाज़ के लिए है, जबकि आम माइक ज़्यादा बहुमुखी है।
ਜਿਹੜਾ ਆਮ ਮਾਈਕ ਹੁੰਦਾ ਉਹਦੇ ਉਹ ਦੀਦਾ ਜ਼ਿਆਦਾ ਮਤਲਬ, ਤੇ ਜਿਹੜਾ ਲੈਵਲੀਅਰ ਮਾਈਕ ਹੁੰਦਾ ਛੋਟੇ ਹੁੰਦੇ ਆ, ਪਤਾ ਨਹੀਂ ਲੱਗਦਾ, ਕੁਆਲਿਟੀ ਵਧੀਆ ਹੁੰਦੀ ਉਹਨਾਂ ਦੀ।
ਇਹ ਲੁਕਾ ਕੇ ਰੱਖਿਆ ਕਰਨਾ, ਬੋਝੇ ਚ ਪਾ ਲਓ, ਕਾਲਰ ਨਾਲ ਲਾ ਲਓ, ਪਿੱਛੇ ਛੁਪਾ ਲਓ, ਉਹਨੂੰ ਪਤਾ ਨਹੀਂ ਲੱਗੂਗਾ।
ਇਹ ਚੀਜ਼ ਹੁੰਦੀ।
ਤੇਰੇ ਆ ਬਟਨ ਜਿੱਡੇ ਨੇ, ਜਿੱਡਾ ਕਿ ਦੇਖੋ ਆ ਬਟਨ ਹੈ ਨਾ, ਐਡਾ ਕੁ ਹੋਣਾ।
ਨਹੀਂ ਬਟਨ ਤੋਂ ਆਹ ਜਿਹੜਾ ਬਟਨ ਆਹੋ, ਆਹ ਬਟਨ ਜਿੱਡਾ ਥੋੜਾ ਵੱਡਾ ਹੋਊ ਵੱਧ ਤੋਂ ਵੱਧ।
ਹੂੰ, ਐਡਾ ਕੁ ਹੋਣਾ। ਲਾ ਲਓ ਪਿਆ ਮੈਂ, ਲਾ ਲਓ ਪਿਆ ਮੈਕ ਹੀ ਲੱਗਾ ਵਾਗੇ।
ਉਹ ਮਾੜਾ ਮੋਟਾ ਇੱਕ ਰੁਪਈਏ ਦੇ ਸਿੱਕੇ ਜਿੱਡਾ ਵਾ।
ਹੂੰ
ਜਿਹੜਾ ਛੋਟਾ ਦੋ ਰੁਪਈਏ ਵਾਲਾ ਸਿੱਕਾ ਨਹੀਂ ਆਇਆ, ਉਹਦੇ ਜਿੱਡਾ ਜੇ।
ਹੂੰ
ਹੁਣ ਹਿਸਾਬ ਲਾ ਲਓ ਦੋ ਰੁਪਈਏ ਦਾ ਸਿੱਕਾ ਕਿੱਡਾ ਹੁੰਦਾ, ਧੇਲੀ ਜਿੱਡਾ ਹੀ ਧੇਲੀ ਜਿੱਡਾ।
ਦੋ ਰੁਪਏ ਦੇ ਸਿੱਕੇ ਜਿੱਡਾ ਵਾ। ਹੂੰ। ਬਾਕੀ ਜਾਣੇ ਕੋ ਨਹੀਂ ਸੈਰ ਸੁਰ ਕਰਨ ਤੇ ਫੇਰ ਬਣਾਉਂਦੇ ਵਲੌਗ, ਬਾਅਦ ਕਰਦੇ ਕੰਟੀਨਿਊ ਵਲੌਗ।
ਕਈਆਂ ਨੂੰ ਨੀ ਪਤਾ ਧੇਲੀ ਕੀ ਹੁੰਦੀ।
ਹੁਣ ਸੀਰੀਅਲ ਵੇਖ ਲਈ ਇੱਕ ਦੋ।
ਕਈਆਂ ਨੂੰ ਮੁੰਡਿਆਂ ਨੂੰ ਅੱਜ ਕੱਲ੍ਹ ਦਿਆਂ ਨੂੰ ਇਹ ਨੀ ਪਤਾ ਨਾ ਵੀ ਧੇਲੀ ਕੀ ਆ। ਸਹੀ ਗੱਲ ਹੈ।
ਧੇਲੀਆਂ ਦਾ ਮੈਨੂੰ ਪਤਾ, ਧੇਲੀ ਮੈਂ ਚਲਾ ਕੇ ਵੇਖੀ, ਮੈਨੂੰ ਤਾਂ ਪਤਾ।
ਮਾਂ ਚਲਾ ਮਾਮੇ ਪਿੰਡ ਆ ਹਾਲੇ ਉਹ ਹੁਣ ਭਾਵੇਂ ਨਾ ਚੱਲਦੀ ਹੋਵੇ, ਅੱਜ ਤੋਂ ਮਸਾਂ ਜਾਂ ਸੱਤ ਅੱਠ ਸਾਲ ਪਹਿਲਾਂ ਚੱਲਦੀ ਸੀ ਧੇਲੀ ਮਾਮੇ ਪਿੰਡ।
ਚਵਾਨੀ ਧੇਲੀ ਦਹਾ ਦੁੱਕਾ, ਦਹਾ ਦੁੱਕਾ ਚਵਾਨੀ ਧੇਲੀ, ਦਹਾ ਦੁੱਕਾ ਇੱਕ ਪੰਜਾ।
ਦੋ ਧੇਲੀਆਂ ਦੇ ਇੱਕੋ ਦੁਕਾਨ ਤੇ ਚੱਲਦੀ ਸੀ, ਦੋ ਧੇਲੀਆਂ ਦੇ ਕੇ ਤੇ ਇੱਕ ਮੱਠੀ ਲਈ ਦੀ ਸੀ ਇੱਕ ਰੁਪਈਏ ਵਾਲੀ।
ਹੂੰ
ਦਹਾ ਹੁੰਦਾ ਸੀ, ਪੰਜਾ ਹੁੰਦਾ ਸੀ, ਦੁੱਕਾ ਹੁੰਦਾ ਸੀ, ਇੱਕ ਤਿੱਕਾ ਹੁੰਦਾ ਸੀ, ਦੁੱਕਾ ਤਿੱਕਾ ਰਲਾ ਕੇ ਪੰਜਾ ਬਣਾ ਲੈਣਾ।
ਨਹੀਂ ਮਾਮੇ ਪਿੰਡ, ਹਾਂ ਮਾਮੇ ਪਿੰਡ ਹਜੇ ਵੀ ਚੱਲਦੀ ਸੀ। ਆ ਜਦੋਂ ਆਪਾਂ ਜਾਂਦੇ ਹਾਂ ਨਿੱਕੇ ਹੁੰਦੇ, ਉਹ ਮਾਮੇ ਹੁਣੀ ਗਿਆ ਸੀ ਉਰਲੇ ਪਾਸੇ ਕੋਟਕਪੂਰੇ ਚੱਲ ਗਏ ਸੀ ਜਦੋਂ, ਉਦੋਂ ਗਾਇਸ ਚੱਲਦੀਆਂ ਸੀ ਤੇਲੀਆਂ। ਉੱਥੇ ਦੁਕਾਨ ਸੀ ਇੱਕ, ਬਾਪੂ ਜਿਹਾ ਸੀ, ਅੰਕਲ ਜਿਹਾ, ਇਹਨਾਂ ਨੂੰ ਸ਼ੌਂਕ ਸ਼ਾਂਕ ਕਿ ਤੇਲੀਆਂ ਲੈਂਦਾ ਜਾਂ ਉਧਰ ਹੋ ਸਕਦਾ ਚੱਲਦੀਆਂ ਹੋਣ ਅਜੇ ਵੀ। ਅੱਜ ਤੋਂ ਦਸ ਕੁ ਸਾਲ ਪਹਿਲਾਂ ਦੀ ਗੱਲ, ਜ਼ਿਆਦਾ ਪੁਰਾਣੀ ਨਹੀਂ, ਦਸ ਬਾਰਾਂ ਸਾਲ ਪਹਿਲਾਂ ਦੀ ਗੱਲ ਆ, ਉਦੋਂ ਚੱਲਦੀਆਂ ਤੇਲੀਆਂ।
ਪੰਜਾ ਹੁੰਦਾ ਸੀ ਇੱਕ, ਪੰਜ ਪੈਸੇ, ਪੰਜ ਪੈਸੇ ਵਰਗਾ ਇੱਕ ਪੈਸਾ ਹੁੰਦਾ ਸੀ, ਹੁੰਦਾ ਪੰਜੇ ਵਰਗਾ ਸੀ ਉਹ ਵੀ। ਉਹ ਛੋਟਾ ਹੁੰਦਾ ਸੀ ਥੋੜ੍ਹਾ ਜਿਹਾ, ਉਹਨੂੰ ਇੱਕ ਪੈਸਾ ਬੋਲਦੇ ਸੀ।
ਸਹੀ ਹੈ।
ਹਾਂ, ਇੱਕ ਪੈਸਾ ਲੈ ਜਾਣਾ, ਇੱਕ ਦੁੱਕਾ ਲੈ ਜਾਣਾ, ਇੱਕ ਤਿੱਕਾ ਲੈ ਜਾਣਾ, ਇਸ ਤਰ੍ਹਾਂ ਕਰਕੇ, ਜਾਂ ਦੋ ਦੁੱਕੇ ਲੈ ਜਾਣੇ, ਇੱਕ ਪੈਸਾ ਲੈ ਜਾਣਾ, ਉਹਦੇ 'ਚ ਪੰਜਾ ਬਣ ਜਾਣਾ ਉਹਦਾ, ਪੰਜ ਪੈਸੇ।
ਹੂੰ।
ਪੰਜ ਗੋਲੀਆਂ ਖੇਡਣ ਵਾਲੀਆਂ ਨਿਆਣਿਆਂ ਨੂੰ ਦੇ ਦੇਣੀਆਂ ਸਾਨੂੰ ਉਹਨਾਂ ਹੱਟੀ ਵਾਲਿਆਂ।
ਇੱਕ ਰੁਪਈਏ ਦੀ ਕਿੰਨੀ ਗੋਲੀ ਹੁੰਦੀ? ਸੌ।
ਸੌ ਗੋਲੀ ਆਉਂਦੀ ਸੀ ਇੱਕ ਰੁਪਈਏ ਦੀ।
ਤਾਂ ਹੁਣ ਇੱਕ ਰੁਪਈਏ ਦੀਆਂ
ਤੇ ਹੁਣ
ਇੱਕ ਪੈਸੇ ਦੀ ਇੱਕ।
ਮਹਾ ਚਾਰ ਚਾਰ ਤੇ ਮੇਰੇ ਸਾਹਮਣੇ ਪਿਆ, ਦੋ ਦੋ ਤਿੰਨ ਸਾਲ ਪਹਿਲਾਂ ਦਿੰਦੇ ਰਹੇ ਇੱਕ ਰੁਪਈਏ ਚਾਰ ਗੋਲੀ।
ਹਾਂ, ਜਿਹੜਾ ਹੁਣ ਦਸਾਂ ਰੁਪਈਆਂ ਦਾ ਗੁੱਡਾ,
ਹੁਣ ਤੇ ਖੇਲ ਹੀ ਖਤਮ ਹੋ ਗਿਆ ਗੋਲੀਆਂ ਵਾਲਾ।
ਹੁਣ ਨੀ ਹੁਣ ਨੀ ਕੋਈ ਲੈਂਦਾ।
ਜਿਹੜਾ ਹੁਣ ਦਸਾਂ ਰੁਪਈਆਂ ਦਾ ਗੁੱਡਾ ਨਹੀਂ ਲਿਆਉਂਦੇ ਆ ਤੀਰ ਵਾਲਾ, ਚਵਾਨੀ ਵਾਲਾ ਹੁੰਦਾ ਸੀ ਇਹ, ਚਵਾਨੀ ਦਾ ਆਉਂਦਾ ਹੁੰਦਾ ਸੀ। ਇੱਕ ਵੀਹਾਂ ਪੈਸਿਆਂ ਦੀ ਪਤੰਗ ਆਉਂਦੀ ਹੁੰਦੀ ਸੀ।
ਹੂੰ
ਹੁਣ ਤਾਂ ਦਸਾਂ ਰੁਪਈਏ ਵਾਲਾ ਗੁੱਡਾ ਏਡਾ ਕੁ ਦਿੰਦੇ ਸਾਰਾ, ਏਡਾ ਕੁ।
ਉਹੋ ਹੀ ਉਹ ਚਵਾਨੀ ਦਾ ਦਿੰਦੇ ਹੁੰਦੇ ਸੀ ਉਦੋਂ, ਵੀਹਾਂ ਪੈਸਿਆਂ ਦਾ, ਪੰਦਰਾਂ ਪੈਸਿਆਂ ਵਾਲਾ ਗੁੱਡਾ,
ਹੂੰ।
ਤੇ ਜਿਹੜੀ ਜਿਹੜੇ ਏਡੇ ਏਡੇ ਹੁੰਦੇ ਸੀ, ਜਿਹੜੇ ਜਿਹੜੇ ਏਡੇ ਏਡੇ ਵੱਡੇ ਹੁੰਦੇ,
ਰੁਪਈਏ ਵਾਲਾ। ਵੱਡੇ ਜਿਹੜੇ ਸੱਤਰਾਂ ਸੱਤਰਾਂ ਦੇ ਲਿਆਉਂਦੇ, ਉਹ ਪੰਜਾਂ ਦਾ, ਦਸਾਂ ਦਾ, ਦੋ
ਪਤੰਗਾਂ, ਗੁੱਡੇ। ਹੂੰ
ਜਿਹੜਾ ਹੁਣ ਡੇਢ ਡੇਢ ਦੋ ਦੋ ਸੌ ਦਾ ਦਿੰਦੇ ਆ।
ਦਾ, ਆਹੋ, ਉਹ ਪੰਜਾਂ ਰੁਪਈਆਂ ਦਾ, ਕੋਈ ਦਸਾਂ ਰੁਪਈਆਂ ਦਾ, ਇਹ ਤੋਂ ਵੱਧ ਨਹੀਂ ਹੁੰਦੇ।
ਹੂੰ।
ਹੁਣ ਤੇ
ਸਹੀ ਹੈ।
ਦਸਾਂ ਰੁਪਈਆਂ ਡੋਰ ਦਾ ਪਿੰਨਾ।
ਹੁਣ ਤਾਂ ਹੱਥ ਨਾ ਲਾਇਓ।
ਹਾਂ, ਤੇ ਗੋਟ ਸੀ ਅਠਾਈ ਨੜਾ ਇਹ ਆਂਦੇ ਹੁੰਦੇ ਸੀ ਉਦੋਂ, ਕੱਚ ਨਾਲ ਲਾਉਂਦੇ ਹੁੰਦੇ ਸੀ, ਉਹ ਲਿਆਉਂਦੇ ਹੁੰਦੇ ਸੀ ਮੁਨਸ਼ੀ ਹੋਣੀ, ਅਸੀਂ ਤਾਂ ਛੋਟੇ ਹਾਂ, ਉਹ ਲਿਆ ਕੇ ਡਾਉਂਦੇ ਹੁੰਦੇ ਸੀ ਗੁੱਡੀਆਂ, ਤੇ ਉਹ ਲਿਆਉਂਦੇ ਹੁੰਦੇ ਸੀ।
ਹੂੰ ਹੂੰ। ਤੇ ਆਪਾਂ ਵੀ ਲਿਆਉਂਦੇ ਰਹੇ ਕਿੰਨੀ ਕਿੰਨੀ ਡੋਰ ਲਿਆ ਕੇ ਗੋਲੀਆਂ ਡੋ ਡਾਉਂਦੇ ਰਹੇ ਆ ਐਤਕੀ।
ਪੰਜਾਹ ਦਾ ਪਿੰਨਾ ਉਸ ਸਮੇਂ 'ਚ ਆਖਣਾ ਪੰਜਾਹ ਦਾ ਪਿੰਨਾ ਲਿਆਂਦਾ ਓਏ ਹੋ ਕਿੰਨੇ ਪੈਸੇ ਦਾ,
ਹਾਂ, ਜੇ ਕੀਤੀ ਲਾਲ ਲਾਲ ਨੇ ਕਿਰਪਾ ਪੌੜੀ ਚੜ ਗਈ ਤੇ ਐਤਕੀ ਗੁੱਡੀ ਆਪਾਂ ਉੱਤੇ ਲਾਵਾਂਗੇ ਆਪਣੇ ਕੋਠੇ ਤੇ। ਹਾਂ।
ਵੀਹਾਂ ਰੁਪਈਆਂ ਦਾ, ਦਸਾਂ ਦਸਾਂ ਰੁਪਈਆਂ ਦੇ ਤਾਂ ਅਸੀਂ ਪਿੰਨੇ ਲਿਆ ਕੇ ਗੁੱਡੀਆਂ ਡਾ ਛੱਡੀਆਂ
ਹੂੰ, ਸਹੀ ਹੈ, ਏਦਾਂ ਹੀ। ਉਹ ਛੱਡੋ
ਦੋ ਦੇ।
ਡਾਂਡੀ ਨੂੰ ਬੜਾ ਸ਼ੌਂਕ ਸੀ।
ਹੁਣ ਤੇ ਬਾਕੀ ਇਹ ਬਰੰਟੇ ਬਰੁੰਟੇ ਤੇ ਹੁਣ ਖਤਮ ਹੋ ਗਈ ਕਹਾਣੀ, ਬਰੰਟੇ ਬਰੁੰਟੇ ਵਾਲੀ ਹੁਣ ਨਹੀਂ ਕੋਈ ਨਾਲ ਹੁੰਦਾ ਨਾ ਖੇਡਦਾ।
ਪੰਜੇ ਵਾਲੀ ਗੁੱਛੀ, ਦਹੇ ਵਾਲੀ ਗੁੱਛੀ, ਵੀਹਾਂ ਪੈਸਿਆਂ ਵਾਲੀ ਗੁੱਛੀ ਡੋਰ ਦੀ।
ਹੁਣ ਤੇ ਬਸ ਫੋਨ ਹੀ ਰਹਿ ਗਏ ਕੋਲ ਵੀ ਫੋਨ ਵੇਖਣੇ ਆ, ਹੋਰ ਕੁਛ ਨਹੀਂ, ਫੋਨ ਤੋਂ ਇਲਾਵਾ ਕੁਛ ਨਹੀਂ ਕਰਦਾ ਕੋਈ।
ਤੁਹਾਨੂੰ ਪਤਾ ਹੀ ਨਹੀਂ ਹੋਣਾ ਪੁਰਾਣੀਆਂ ਖੇਡਾਂ ਕੀ।
ਨਾ ਦਹੇ ਵਾਲੀ ਗੁੱਛੀ, ਪੰਜੇ ਵਾਲੀ ਗੁੱਛੀ, ਚਵਾਨੀ ਦੀ ਗੁੱਛੀ, ਰੁਪਈਏ ਦੀਆਂ ਚਾਰ ਗੁੱਛੀਆਂ ਡੋਰ ਦੀਆਂ ਮਿਲਣੀਆਂ, ਉਹਦਾ ਪਿੰਨਾ ਬਣਾ ਲੈਣਾ, ਰੰਗ ਬਰੰਗੀਆਂ ਲਿਆਉਣੀਆਂ ਵੀ ਪਿੰਨਾ ਵੱਡਾ ਕਰਨਾ, ਰੰਗ ਬਰੰਗੀ ਡੋਰ ਹੋਈ।
ਕਿੰਨਾ ਵੱਡਾ ਕਰਨਾ ਆ।
ਤੇ ਕਾਂਟੇ ਨੇ ਜਿਹੜੇ।
ਹੈਂ, ਗਾਂਢੇ ਆ ਜਾਣੇ ਤੇ ਉਹ ਕਿਹੜੇ ਕਿਹੜੇ ਗਾਂਢੇ ਹੁੰਦੇ ਸੀ ਉਦੋਂ।
ਜਿਹੜੇ ਕਾਂਡੇ ਉਹ ਚੀਜ਼ ਕਹੋ ਤਾਂ ਕਾਂਡੇ ਥੋੜੇ ਸੋਚੀ ਦੇ, ਮੈਂ ਵੀ ਇੱਦਾਂ ਕਰਦਾ ਗੁੱਛੀਆਂ ਇਕੱਠੀਆਂ ਕਰ ਕਰਕੇ।
ਆਹੋ, ਗਾਂਢੇ ਗੁੰਝਲਾਂ ਕੱਢਦੇ ਰਹਿਣਾ ਗੁੱਡਿਆਂ ਦੀਆਂ, ਡੋਰਾਂ ਲੁੱਟ ਕੇ।
ਸਭ ਤੋਂ ਪਿੰਡ 'ਚ ਆਪਣੇ ਤੋਤਾ ਮਸ਼ਹੂਰ ਹੁੰਦਾ ਸੀ ਗੁੱਡੀਆਂ ਦੇ ਡੋਰ 'ਚ, ਤੋਤਾ ਲੈਂਦਾ ਹੁੰਦਾ ਸੀ।
ਇਹ ਤੇ ਹੁਣ ਦੀਆਂ ਗੱਲਾਂ ਵਾ, ਪਹਿਲੋਂ ਪੰਮੀ ਦੀ ਹੱਟੀ, ਪੰਮੀ ਸ਼ਾਹ ਦੀ ਹੱਟੀ ਆਹੋ।
ਪਹਿਲਾਂ ਚੱਲ ਤੁਹਾਡੇ ਹੁੰਦਾ ਪੰਮੀ ਸ਼ਾਮ ਰੋੜੇ ਹੋਣੀ ਉਹ ਵੀ ਆ। ਚਲ ਠੀਕ ਹੈ, ਮਿਲਦੇ ਹਾਂ ਬਾਅਦ 'ਚ, ਨਾਲੇ ਬਾਹਰ ਸੈਰ ਸੁਰ ਕਰਕੇ ਆਉਂਦੇ ਹਾਂ। ਹੁਣ ਅਸੀਂ ਆਏ ਬਾਹਰ ਸੈਰ ਕਰਨ, ਮੈਂ, ਇੰਦਰ ਤੇ ਡੈਡੀ ਤਿੰਨੇ ਜਾਣੇ। ਬਾਕੀ ਅੱਜ ਦੇ ਵਲੌਗ ਵਿੱਚ ਇਹੋ ਹੀ, ਤੇ ਵਲੌਗ ਚੰਗਾ ਲੱਗਾ ਤਾਂ ਲਾਈਕ ਕਰਿਓ, ਚੈਨਲ ਤੇ ਨਵੇਂ ਹੋ ਤੇ ਸਬਸਕ੍ਰਾਈਬ ਕਰ ਦਿਓ। ਮਿਲਦੇ ਕੱਲ ਤੁਹਾਨੂੰ ਨਵੇਂ ਵਲੌਗ ਦੇ ਵਿੱਚ, ਉਨੇ ਦੇਰ ਲਈ ਬਾਏ ਬਾਏ, ਗੁੱਡ ਨਾਈਟ।